ਲੈ ਦੱਸ ਮਾਂ, ਹੁਣ ਤਾਂ ਛੱਡ ਦੇ ਕੰਮ ਕਾਰ ਕਰਨੇ, ਹੁਣ ਤਾਂ ਸੁੱਖ ਨਾਲ ਨੂੰਹ ਵਾਲੀ ਹੋ ਗਈ।
ਓਹੋ ਪੁੱਤ, ਕਿਵੇਂ ਛੱਡਦਾ ਜਦੋਂ ਆਦਤ ਬਣੀ ਹੋਈ ਹੈ ਕੰਮ ਕਰਨ ਦੀ। ਮੈਂ ਆਖ ਨਵੀਂ ਨਵੀਂ ਆਈ ਆ, ਚੱਲ ਕੁਛ ਨਾ ਕੁਛ ਤਾਂ ਕੰਮ ਕਰਾਂ, ਸਹਾਰਾ ਲਵਾਵਾਂ।
ਆਹੋ, ਤੂੰ ਵੀ ਹਾਲੇ ਨਵੀਂ ਨਵੀਂ ਸੱਸ ਬਣੀ ਐ, ਤੈਨੂੰ ਵੀ ਤਾਂ ਹੀ ਚਾਹ ਹੁੰਦਾ ਕੰਮ ਕਰਨ ਦਾ।
ਨਹੀਂ ਪੁੱਤ, ਚਾਅ ਤਾਂ ਮੈਨੂੰ ਹੈਗਾ ਹੀ ਐ, ਮੈਂ ਨਵੀਂ ਨਵੀਂ ਸੱਸ ਬਣੀ ਆ, ਪਰ ਕੰਮ ਵੀ ਜ਼ਰੂਰੀ ਹੁੰਦੇ ਆ ਪੁੱਤ।
ਮਾਂ, ਇੰਨੇ ਕਿੰਨੇ ਕੁ ਕੰਮ ਜ਼ਰੂਰੀ ਹੁੰਦੇ ਨੇ? ਉਹਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ? ਨੂੰਹ ਧੀ ਨੂੰ ਤਾਂ ਹੀ ਵਿਆਹ ਕੇ ਲਿਆਉਂਦੇ ਹੁੰਨੇ ਆਪਾਂ ਵੀ ਉਹ ਤਾਂ ਕੰਮ ਕਰਵਾਈਏ, ਸੀਸੇ 'ਚ ਜੜਾ ਕੇ ਨਹੀਂ ਰੱਖਣੀ ਹੁੰਦੀ ਉਹ।
ਓਹੋ ਪੁੱਤ, ਮੈਂ ਆਖਿਆ ਕੱਲੀ ਜਵਾਕੜੀ ਔਖੀ ਹੋਊਗੀ, ਤਾਂ ਕਰਕੇ ਮੈਂ ਹਾਂ ਸਹਾਰਾ ਲ- ਮਾੜਾ ਮੋਟਾ ਲਾ ਦਈਏ।
ਚੱਲ ਚੜਾਈ ਜਾ ਸਿਰ ਤੇ, ਆਪਾਂ ਕੀ ਲੈਣਾ ਹੈ? ਬਾਅਦ ਚ ਮੇਰੇ ਲਵੇ ਰੋਇਆ ਨਾ ਕਰੀ ਵੀ ਮੇਰੀ ਨੂੰਹ ਤਾਂ ਮੇਰੀ ਜਾਤ ਨਹੀਂ ਪੁੱਛਦੀ।
ਤੇਰੀ ਮਨ ਤੂੰ ਜਾਣਦੀ ਨੀ ਗੀ, ਐ ਨਹੀਂ ਸਿਰ ਚੜਾਉਂਦੀ। ਮੈਂ ਕਹਿੰਨੀ ਆ ਪੁੱਤ, ਕੰਮ ਤਾਂ ਉਹਨੇ ਸਾਰੀ ਉਮਰ ਹੀ ਕਰਨੇ ਹੈਗੇ, ਵੀ ਚੱਲ ਮੈਂ ਹੁਣ ਕਰਵਾ ਦੂੰ ਤਾਂ ਫੇਰ ਕੀ ਆ, ਵਿਹਲੀ ਬੈਠੀ ਕਿਹੜਾ ਥੱਕਦੀ ਆ।
ਚੱਲ ਚੰਗਾ ਮਾਂ, ਨਹੀਂ ਮੰਨਣਾ ਨਾ ਮੰਨ, ਤੂੰ ਵੀ ਆਪਦੀਆਂ ਵਾਲੀਆਂ ਚਲਾਉਣੀ ਐ, ਬਾਅਦ ਚ ਮੈਨੂੰ ਕਿਹਾ ਨਾ ਕਰੀ, ਪਰ ਤੈਨੂੰ ਦੱਸਦੀ ਗੱਲ ਮੈਂ।
ਚੰਗਾ ਨੀ ਕੁੜੀਏ, ਤੂੰ ਤਾਂ ਉਹੀ ਪਕਾਈ ਮਾਰੀ ਜਾਂਦੀ ਰਹਿੰਦੀ ਹੈਗੀ। ਹਜੇ ਨਵੀਂ ਨਵੀਂ ਆਈ ਆ, ਤੂੰ ਪਹਿਲੀ ਬੋਲਣ ਲੱਗ ਗਈ ਪੁੱਤ।
ਤੁਹਾਨੂੰ ਤਾਂ ਮੇਰੀ ਪਕਾਈਏ ਲੱਗਦੀ ਐ।
ਆ ਕੁਰਸੀਆਂ ਦੇ ਤਾਂ ਕੱਪੜਾ ਮਾਰ ਦਿਆ ਕਰੋ, ਆ ਐਂ ਗੰਦ ਪਾਈ ਰੱਖਦੀਆਂ ਨੇ।
ਵੀਰੇ ਹੁਣ ਤੂੰ ਬਹਿਣਾ, ਤੂੰ ਮਾਰ ਲੈਂਦਾ ਕੱਪੜਾ।
ਤਾਂ ਤੂੰ ਮਾਰ ਲੈਂਦਾ ਕੱਪੜਾ। ਤੁਸੀਂ ਕਾਹਦੇ ਵਾਸਤੇ ਹੋ? ਨਾਲੇ ਕੀ ਪ- ਮਾਂ ਨੂੰ ਪੱਟੀਆਂ ਪੜਾਈ ਜੰਨੀ ਹੈ ਤੜਕੀ ਤੜਕੀ?
ਲੈ ਦੱਸ, ਦੇਖ ਲੈ ਬੇਬੇ। ਨਾ ਮੈਂ ਕੀ ਵੀਰੇ ਪੱਟੀਆਂ ਪੜਾਈਆਂ, ਤੂੰ ਸਿੱਧਾ ਹੀ ਨਹੀਂ ਬੋਲਦਾ ਹੈਗਾ।
ਪੱਟੀਆਂ ਨਹੀਂ ਪੜਾਈਆਂ, ਨਾਲੇ ਹੋਰ ਪੱਟੀਆਂ ਪੜਾਉਣੀਆਂ, ਹੋਰ ਕੀ ਕੋਈ ਚੱਜ ਦਾ ਕੰਮ ਕਰਨਾ ਹੈ?
ਪੱਟੀਆਂ ਪੜਾਈਆਂ
ਤੁਹਾਡੀ ਲੜਾਈ ਨਹੀਂ ਮੁੱਕਦੀ ਭੈਣ ਭਾਈਆਂ ਦੀ, ਜਿੰਨਾ ਟਾਈਮ ਇਹ ਵਿਆਹੀ ਨਹੀਂ ਜਾਂਦੀ ਨਾ, ਤੁਸੀਂ ਤਾਂ ਐਂ ਕੁੜ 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 ਕਰਦੇ ਰਹੋਗੇ।
ਇਹਨ ਵਧੀਆ, ਇਹਦਾ ਵਿਆਹ ਕੇ ਪਰੇ ਫਾਹਾ ਵੱਢੋ, ਇਹ ਤੋਂ ਕੁਛ ਨਹੀਂ ਕਰਾਉਣਾ ਹੈਗਾ। ਸਾਰਾ ਦਿਨ ਉਹੀ ਬਿਨਾਂ ਗੱਲ ਤੋਂ ਪੰਗੇ ਲਈ ਜਾਂਦੀ ਰਹਿੰਦੀ ਹੈ।
ਜਦੋਂ ਇਹ ਵਿਆਹ ਤੀ ਨਾ, ਰੋਇਆ ਕਰੇਗਾ ਵੀ ਮੇਰੀ ਭੈਣ ਆਵੇ, ਤਰਸੇਗਾ ਤੂੰ।
ਹੂੰ
ਉਹ ਰੋਣ ਨੂੰ ਬੜੀ ਪ੍ਰੀਤੂ ਸੱਪਰੂ ਆ ਨਾ ਇਹ, ਇਹਨੂੰ ਮੈਂ ਕਿਉਂ ਰੋਊਂਗਾ?
ਕਿਉਂ ਵੇ, ਉਹ ਦੋ ਵਾਰੀ ਜੰਮੀ ਆ ਵੀ ਇਹ ਇੱਕ ਵਾਰੀ ਜੰਮੀ ਆ?
ਮੇਰੀ ਗੱਲ ਸੁਣ ਲੈ ਮਾਂ, ਮੈਨੂੰ ਤਾਂ ਇਹ ਜਮਾ ਨਹੀਂ ਪਸੰਦ ਹੈਗੀ, ਨਾ ਮੈਨੂੰ ਇਹਦੇ ਕੰਮ ਪਸੰਦ ਨੇ।
ਹਾਂ।
ਕੋਈ ਇਹ ਡੱਕਾ ਨਹੀਂ ਤੋੜਦੀ, ਨਾ ਇਹਨੂੰ ਕੋਈ ਕੰਮ ਆਉਂਦਾ। ਬਿਠਿਆ ਹੀ ਰੱਖੀ ਉਹਰੇ ਮੰਜੇ ਤੇ।
ਭਾਬੀ ਨਾਲ ਤਾਂ ਚਾਰ ਗੁ- ਗੁਣਾ ਵੱਧ ਹੀ ਜਾਣਦੇ ਆ ਕੰਮ ਮੈਂ।
ਵੇ ਚੁੱਪ ਕਰ, ਗੱਲ ਸੁਣ ਮੇਰੀ, ਉਹ ਸੁਣਦੀ ਹੋ, ਉਹ ਕੀ ਕਹੂਗੀ ਵੀ ਇਹ ਭੈਣ ਭਾਈ ਲੜੀ ਜਾਂਦੇ ਨੇਗੇ, ਤੈਨੂੰ ਦੇਖ ਕੇ ਉਹ ਲੱਗ ਜੂਗੀ ਲੜਨ।
ਹਾਂ, ਕਮਾਲ ਕਰਦਾ ਹੈ। ਬੇਬੇ ਜਾਣ ਕੇ ਤਾਂ ਲੜਦਾ ਵੀ ਮੇਰੀ ਇੱਜ਼ਤ ਨਾ ਰਹੇ ਇਸ ਘਰ ਦੇ ਵਿੱਚ। ਕੋਈ ਨਾ ਹੋ ਜਾਣ ਦੇ ਵਿਆਹ, ਮੁੜ ਕੇ ਮੈਂ ਵੀ ਨਹੀਂ ਆਉਂਦੀ ਹੈਗੀ ਇੱਥੇ।
ਉਹ ਨਾ ਹੀ ਤੈਨੂੰ ਬੁਲਾਉਂਦਾ ਕੌਣ ਹੈ? ਮੇਰੀ ਗੱਲ ਸੁਣ ਲੈ, ਸਾਰੇ ਕੰਮ ਸਿਖਾ ਦੇ ਇਹਨੂੰ, ਤੀਜੇ ਦਿਨ ਪੇਕੇ ਤੋਰਦਿਆ ਕਰਨਗੇ ਅਗਲੇ ਟਕਾ ਕੇ।
ਲਾਉਂਦਾ ਕੌਣ ਹੈ? ਸਾਰੇ ਆਉਂਦੇ ਨੇ ਮੈਨੂੰ, ਸਾਰੇ ਆਉਂਦੇ ਨੇ, ਤੂੰ ਨਾ ਕਿਤੇ ਭਾਬੀ ਨੂੰ ਬੁਲਾ ਲਈ ਪੈਣ ਪੇਕੇ ਤੋਰਨ ਦਾ, ਕਿਤੇ ਰੋਜ਼ ਦਵਲ ਜਾ ਕਰੇ।
ਹਾਂ ਆਹੋ, ਮੈਂ ਕਿਉਂ? ਉਹਨੂੰ ਤਾਂ ਸਾਰੇ ਕੰਮ ਆਉਂਦੇ ਨੇ ਅਗਲੀ ਨੂੰ, ਤੂੰ ਸਿੱਖ ਲੈ।
ਆ ਆਉਂਦੇ ਨੇ, ਪਤਾ ਹੈ ਮੈਨੂੰ, ਉੱਥੇ ਹੱਥ ਮਾਰਦੀ ਫਿਰਦੀ ਹੈ, ਤੜਕੇ ਦੀ ਰਸੋਈ ਚ ਬੜੀ ਹੈ, ਉੱਥੋਂ ਨੀ ਨਿਕਲੀ।
ਵੇ ਗੱਲ ਸੁਣ, ਜਦੋਂ ਵਿਆਹ ਤੀ ਫਿਰ ਤਾਂ ਕਬੀਲਦਾਰੀ 'ਚ ਫਸ ਜੂਗੀ, ਕਰ ਲੈਣ ਦੇ ਕੁੜੀ ਨੂੰ ਚਾਰ ਦਿਨ ਐਸ਼।
ਹੂੰ।
ਉਹ ਤਾਂ ਹੀ ਤਾਂ ਕਹਿਣਾ ਵੀ ਅਗਲਿਆਂ ਦੀ ਕਬੀਲਦਾਰੀ 'ਚ ਫਸ ਜੂਗੀ।
ਕਿਉਂ ਬੋਲੀ ਜਾਂਦਾ?
ਜਦੋਂ ਉੱਥੇ ਡੱਕਾ ਤੋੜਨਾ ਨਾ ਆਇਆ, ਅਗਲੇ ਐਂ ਕਿਹਾ ਕਰਨਗੇ ਕਹੀ ਜੀ ਮਾਤੀ ਜੀ ਨੇ ਆਹ ਕੁਛ ਸਿਖਾ ਕੇ ਤੋਰੀ ਐ।
ਬਥੇਰਾ ਕੋਈ ਜਾਣਦੀ ਆ ਮੇਰੀ ਧੀ।
ਆਹ ਜਾਣਦੀ ਐ, ਮੈਨੂੰ ਪਤੀ ਐ।
ਭਾਬੀ ਦੇ ਆਉਣ ਤੋਂ ਪਹਿਲਾਂ ਨਾ ਮੈਂ ਸਾਰੇ ਹੀ ਕੰਮ ਕਰਦੀ ਸੀਗੀ ਬਾਈ, ਜਦੋਂ ਦਾ ਵਿਆਹ ਹੋਇਆ ਤੂੰ ਵੀ ਜਨਾਨੀ ਪਿੱਛੇ ਲੱਗਿਆ ਫਿਰਦਾ, ਸਾਰਾ ਪਤਾ ਮੈਨੂੰ।
ਵੇ ਕੰਜਰਾ, ਗੱਲ ਸੁਣ, ਰੋਟੀਆਂ ਕਿਹਦੀਆਂ ਪੱਕੀਆਂ ਖਾਂਦਾ ਸੀ? ਇਸੇ ਦੀਆਂ ਪੱਕੀਆਂ ਖਾਂਦਾ ਸੀ।
ਆਹੋ, ਖਾਂਦਾ ਤੀ ਰੋਟੀਆਂ ਪੱਕੀਆਂ, ਅੱਧੀਆਂ ਮੱਛੀਆਂ ਹੁੰਦੀਆਂ ਤੀ, ਅੱਧੀਆਂ ਕੱਚੀਆਂ ਹੁੰਦੀਆਂ ਤੀ।
ਬੇਬੇ ਤੈਨੂੰ ਕੀ ਪਤਾ ਇਹ ਕਿੱਥੇ ਬੋਲਦਾ, ਭਾਬੀ ਬੋਲਦੀ ਇਹਦੇ ਚ।
ਆਹ ਬੋਲਦੀ ਐ ਭਾਬੀ। ਸੋਨੂੰ ਤਾਂ ਨਾ ਦੋਨੇ ਮਾਮਾ ਧੀਆਂ ਨੂੰ ਉਹ ਪਤਾ ਨਹੀਂ ਕਿਉਂ ਬੁਰੀ ਲੱਗਦੀ ਐ।
ਵੇ ਕੀ ਗ- ਗੱਲ ਹੋ ਗਈ?
ਬੋਲੀ ਲੱਗਦੀ ਹੈ।
ਜੇ ਦੋ ਮਹੀਨੇ ਹੋ ਗਏ ਉਹਨੂੰ ਕੰਮ ਕਰਦੀ ਨੂੰ, ਤੇ ਕੁੜੀ ਨੂੰ ਨਾ ਕਹਿ, ਲੜਦੇ ਨਹੀਂ ਹੁੰਦੇ ਦੋਨੇ ਭੈਣ ਭਾਈ।
ਇਹ ਤਾਂ ਬੇਬੇ ਸਾਰਾ ਦਿਨ ਲੜਾਈ ਦਾ ਗੱਡਾ ਹੀ ਐ। ਮੈਂ ਤਾਂ ਬਗੇ ਜਾ।
ਚੰਗਾ ਬੇ, ਮੈਂ ਤਾਂ ਲੜਦੀ ਆ।
ਇਹ ਕਾਹਨੂੰ ਪੁੱਤ ਚੌੜੀ ਕਰਦਾ ਤੇਰੇ ਨਾਲ, ਦਿਲੋਂ ਤਾਂ ਕਾਹਨੂੰ ਲੜਦਾ।
ਚੌੜ ਚੂੜ ਕੋਈ ਨਹੀਂ ਕਰਦਾ ਹੈਗਾ, ਜਦੋਂ ਦਾ ਵਿਆਹ ਹੋਇਆ ਉਦੋਂ ਦਾ ਬਦਲ ਗਿਆ ਵੀਰਾ, ਭਾਬੀ ਮਗਰ ਲੱਗਿਆ ਫਿਰਦਾ, ਮੈਨੂੰ ਸਾਰਾ ਪਤਾ। ਉਹ ਮੀਣੀ ਜੀ ਨਾ ਬਹੁਤ ਖਰਾਬ ਐ, ਸਿਖਾਉਂਦੀ ਤਾਂ ਹੋਊਗੀ।
ਚੱਲ ਸਿਖਾਈ ਜਾਣ ਦੇ ਪੁੱਤ, ਤੇਰੀ ਮਾਂ ਹੈਗੀ ਆ ਨਾ ਤੇਰੇ ਕੋਲੇ, ਤੂੰ ਕੀ ਲੈਣਾਗਾ ਜੀ? ਜਿੰਨਾ ਟਾਈਮ ਪੁੱਤ ਮਾਂ ਜਿਉਂਦੀ ਹੁੰਦੀ ਨਾ, ਉਹਨਾਂ ਟਾਈਮ ਪੇਕੇ ਹੀ ਹੁੰਦੇ ਨੇਗੇ।
ਚੱਲ ਚੰਗਾ ਬੇਬੇ, ਆ ਲਸਣ ਦੀਆਂ ਦੋ ਗੰਢੀਆਂ ਨੇ ਨਾ ਜਿਹੜੀਆਂ ਛੇਤੀ ਛਿੱਲਦੇ ਆ, ਬਾਅਦ ਚ ਆਪਾਂ ਮੰਡੀ ਵੀ ਜਾ ਕੇ ਆਉਣਾ।
ਮੰਡੀ ਕੀ ਲਿਆਉਣਾ ਪੁੱਤ ਆਪਾਂ?
ਲੈ ਦੱਸ, ਹੁਣ ਵਿਆਹ ਕਢਾ ਰੱਖਿਆ ਹੈ, ਸੌ ਕੰਮ ਹੁੰਦੇ ਨੇ ਬੇਬੇ, ਰੋਜ਼ ਵਾਂਗੂ ਮੰਡੀ ਜਾਣਾ ਪਿਆ ਕਰੂ ਹੁਣ ਜਦੋਂ ਤੱਕ ਮੇਰਾ ਵਿਆਹ ਨਹੀਂ ਹੁੰਦਾ। ਨਾਲੇ ਸੂਟ ਸਮਾਉਣੇ ਦਿੱਤੇ ਸੀ ਜਿਹੜੇ ਟੇਲਰ ਨੂੰ, ਉਹ ਨਹੀਂ ਫੜ ਕੇ ਲਿਆਉਣੇ।
ਓਹੋ, ਉਹ ਤਾਂ ਮੈਂ ਭੁੱਲ ਗਈ, ਜਿੱਦਾਂ ਦਾ ਤੇਰਾ ਵਿਆਹ ਕਢਾਇਆ ਉਦਾਂ ਦੀ ਮੈਂ ਦਵੱਲੀ ਫਿਰਦੀ ਆਂ ਮੰਡੀ। ਉਹ ਤਾਂ ਪੁੱਤ ਮੈਂ ਭੁੱਲ ਗਈ ਸੀਗੀ। ਸੂਟ ਤਾਂ ਸੂਟ ਫੜ ਲਿਆਵਾਂਗੇ, ਕੋਈ ਗੱਲ ਨਹੀਂ। ਤੂੰ ਇਹਨੇ ਚਾਹ ਪਾਣੀ ਹਾਂ
ਛੱਬੀ ਤਰੀਕ ਦਿੱਤੀ ਸੀ ਅਗਲੇ ਨੇ ਟੇਲਰ ਨੇ, ਫਿਰ ਛੱਬੀ ਤਰੀਕ ਹੈ ਅੱਜ।
ਤੇ ਫੜ ਲਿਆਉਂਦੇ, ਕੋਈ ਨਾ ਪੁੱਤ। ਆ ਲੈ ਸੰਜਾ ਛਿੱਲਦਾ ਮੈਂ, ਤੂੰ ਰੋਟੀ ਰੋਟੀ ਖਾ ਲੈ।
ਆਹ ਫੜ ਲਿਆਵਾਂਗੇ।
ਮੰਮੀ ਜੀ, ਛਿੱਲਤੀ ਲਸਣ? ਤੜਕਾ ਲਾਉਣਾ ਸੀ ਮੈਂ ਦਾਲ ਨੂੰ ਮੰਮੀ।
ਬਸ ਲਾ ਲਈ ਪੁੱਤ, ਆਹ ਦੋ ਕੁ ਗੰਢੀਆਂ ਰਹਿ ਗਈਆਂ।
ਨਾ ਭਾਬੀ ਤੂੰ ਕੋਈ ਕੰਮ ਆਪ ਵੀ ਕਰ ਲਿਆ ਕਰ, ਸਾਰੇ ਕੰਮ ਮੇਰੀ ਮਾਂ ਮੂਹਰੇ ਡੇਗ ਦਿੰਨੀ ਆ। ਕਦੇ ਕੱਪੜੇ ਤਹਿ ਲਾ ਦੇ, ਕਦੇ ਸਬਜ਼ੀ ਕੱਟ ਦੇ, ਕਦੇ ਐਂ ਕਰ ਦੇ। ਉਹ ਤਾਂ ਮੇਰੀ ਮਾਂ ਹੀ ਆ, ਇਹਨੂੰ ਹੁਣ ਬਈ ਕੰਮ ਤੋਂ ਛੁੱਟੀ ਦੇ ਦੋ।
Lovepreet, ਮੈਂ ਆਪੇ ਲੱਗੀ ਸੀ ਕਰਨ, ਮੰਮੀ ਮੇਰੇ ਹੱਥਾਂ ਚੋਂ ਆਪ ਲੈ ਕੇ ਗਈ ਹੈ ਵੀ ਬੈਠੀ ਬੈਠੀ ਮੈਂ ਛਿੱਲ ਦਿੰਨੀ ਆ।
ਚਲ
ਮੈਂ ਤਾਂ ਮੰਮੀ ਨੂੰ ਕਿਹਾ ਵੀ ਨਹੀਂ ਸੀ।
ਕੋਈ ਨਾ ਪੁੱਤ, ਤੁਸੀਂ ਬੋਲੋ ਨਾ। ਪ੍ਰੀਤ ਪੁੱਤ, ਮੈਂ ਐਂ ਕਹਿੰਦੀ ਆ ਤੈਨੂੰ, ਜਿਹੜਾ ਤੇਰਾ ਹਾਰ ਹੈ ਤੇਰੇ ਪੇਕੇ ਨੇ ਪਾਇਆ ਸੀ, ਉਹ ਲਿਆ ਕੇ ਦੇ।
ਉਹ ਤੋਂ ਕੀ ਕਰਾਉਣਾ ਮੰਮੀ?
ਇੰਨਾ ਹੈਰਾਨ ਹੋਣ ਵਾਲੀ ਕਿਹੜੀ ਗੱਲ ਐ ਫਿਰ, ਸੈੱਟ ਮੰਗਿਆ ਹੀ ਐ। ਤੂੰ ਤਾਂ ਭਾਬੀ ਐ ਹੈਰਾਨ ਹੋ ਗਈ ਜਿਵੇਂ ਤੇਰਾ ਸੈੱਟ ਅਸੀਂ ਵੇਚ ਦਿੱਤਾ ਹੋਵੇ।
ਨਹੀਂ Lovepreet, ਹੈਰਾਨ ਤਾਂ ਮੈਂ ਹੋਈ ਨਹੀਂ। ਉਹ ਤਾਂ ਮੰਮੀ ਨੇ ਅਚਾਨਕ ਜੇ ਮੇਰੇ ਤੋਂ ਮੰਗ ਲਿਆ, ਤਾਂ ਕਰਕੇ ਮੈਂ ਪੁੱਛਿਆ ਵੀ ਮੰਮੀ ਸੈੱਟ ਕਾਹਤੋਂ।
ਉਹ ਤਾਂ ਪੁੱਤ ਮੈਂ ਐਂ ਕਹਿੰਦੀ ਸੀਗੀ, ਅਸੀਂ ਤਾਂ ਸ਼ਹਿਰ ਜਾਂਦੀਆਂ ਸੀ, ਉਹਦੇ ਨਾਲ ਦਾ ਸੈੱਟ ਬਣਵਾਉਣਾ ਹੈਗਾ, ਤਾਂ ਕਰਕੇ ਕਹਿੰਦੀ ਸੀ ਤੇਰਾ ਸੈੱਟ ਨਿੱਗਰ ਹੈਗਾ।
ਅੱਛਾ, ਕੋਈ ਨਾ ਮੰਮੀ, ਮੈਂ ਲਿਆ ਦਿੰਨੀ ਆ।
ਲਿਆ ਦੇ ਪੁੱਤ।
ਕੀ ਬੇਬੇ, ਤੂੰ ਇਹਦੇ ਸੜੇ ਹੋਏ ਪੁਰਾਣੇ ਰਿਵਾਜ ਦੇ ਸੈੱਟ ਪਿੱਛੇ ਵਾਂਗਰ ਪਈਆਂ। ਐਨੇ ਐਨੇ ਸੋਹਣੇ ਆ ਰਹੇ ਨੇ ਸੁਨਿਆਰੇ ਦੇ ਸੈੱਟ। ਮੈਂ ਮੂੰਹ ਨਹੀਂ ਉਹੋ ਜਿਹਾ ਸੈੱਟ ਬਣਵਾਉਂਦੀ, ਮੈਂ ਤਾਂ ਆਪਦਾ ਕੋਈ ਚੱਜ ਦਾ ਬਣਵਾਉਂਗੀ ਸੈੱਟ।
ਪੁੱਤ, ਜਿਹੜੇ ਹੁਣ ਦੇ ਰਿਵਾਜ ਦੇ ਬਣਵਾਉਂਦੇ ਨਾ, ਉਹਦੇ ਕੱਲੇ ਨਾਗੇ ਹੀ ਜੜ ਦਿੰਦੇ ਆ, ਉਸੇ ਦੀ ਵਜਨ ਹੋ ਜਾਂਦਾ। ਇਹ ਨਿਰੇ ਸਿਉਨੇ ਦਾ ਹੈ। ਤਾਂ ਕਹਿੰਦੀ ਆ ਪੁੱਤ, ਨਾਲੇ ਤੇਰੇ ਸਹੁਰੇ ਤਾਂ ਪਾ ਦੇਣਗੇ ਨਗਾ ਵਾਲਾ।
ਫਿਰ ਮੈਂ ਕੀ ਕਰਾਂ? ਪਰ ਮੈਂ ਨਾ ਭਾਬੀ ਦੀ ਰਿਸ਼ਤਾ ਕਰਨੀ ਨਹੀਂ, ਉਹਦੀ ਕਹਿ ਦੂਗੀ ਮੇਰੇ ਮਗਰ ਲੱਗ ਕੇ ਇਹੋ ਜਿਹਾ ਕਰਵਾ ਲਿਆ। ਕੀ ਲੋੜ ਹੈ ਦੱਸ, ਉੱਥੇ ਸੁਨਿਆਰੇ ਦੇ ਹੀ ਪਏ ਹੁੰਦੇ ਨੇ, ਇਹਦੇ ਵਾਲਾ ਲਿਜਾਣ ਦੀ ਕੀ ਲੋੜ ਸੀਗੀ?
ਪੁੱਤ, ਡਿਜ਼ਾਈਨ ਅਲੱਗ ਬਣਾ ਲਈ ਤੂੰ, ਨਾ ਬਣਵਾਈ ਇਹੋ ਜਿਹਾ ਡਿਜ਼ਾਈਨ, ਪਰ ਭਾਰੀ ਇੰਨਾ ਬਣਵਾ ਲਈ। ਮੈਂ ਤੈਨੂੰ ਐਂ ਕਹਿੰਦੀ ਆ ਪੁੱਤ, ਹੁਣ ਦੇ ਤਾਂ ਹਲਕੇ ਜਿਹੇ ਹੁੰਦੇ ਨੇਗੇ ਨਾ, ਉਹ ਚ ਕੋਈ ਵਜਨ ਹੁੰਦਾਗਾ, ਉਹ ਬਸ ਦੇਖਣ 'ਚ ਹੀ ਐ ਲੱਗਦਾ ਵੀ ਜਿਵੇਂ ਬਾਹਲੇ ਸੋਹਣੇ ਨੇਗੇ।
ਗਈ ਤਾਂ ਦੇਖ ਲਿਆ ਕਿਵੇਂ ਮੱਚੀ ਮਚਾਈ ਸੀ, ਹੌਲ ਪੈ ਗਿਆ ਉਹਦੇ ਤਾਂ, ਜਿਵੇਂ ਮਾਵਾਂ ਧੀਆਂ ਮੇਰਾ ਸੈੱਟ ਵੇਚ ਕੇ ਆਉਣਗੀਆਂ। ਆਹ ਆ ਗਈ।
ਸੁਭਾਅ ਹੁੰਦੇ ਆ ਡੋਡੀ ਪੁੱਤ, ਕੋਈ ਨਾ ਚੁੱਪ ਕਰ।
ਆ ਲਓ ਮੰਮੀ।
ਲਿਆ ਪੁੱਤ, ਆ ਦੇਖ ਪੁੱਤ, ਆ ਦੇਖ ਕਿੰਨਾ ਸੋਹਣਾ ਹੈਗਾ, ਕਿੰਨਾ ਭਾਰੀ ਹੈ।
ਭਾਰੀ ਭਾਰੀ ਕੀ ਦੇਖਣਾ ਕੱਲਾ, ਇਹੋ ਜਿਹੇ ਪੁਰਾਣੇ ਰਿਵਾਜ ਦੇ ਸੈੱਟ ਅੱਜ ਕੱਲ ਕੋਈ ਨਹੀਂ ਪਾਉਂਦਾ। ਮੈਨੂੰ ਤਾਂ ਜਮੀ ਨਹੀਂ ਪਸੰਦ, ਲੋਕਾਂ ਨੂੰ ਪਤਾ ਨਹੀਂ ਕਿਵੇਂ ਪਸੰਦ ਆ ਜਾਂਦੇ ਨੇ।
Lovepreet, ਤੁਹਾਡੇ ਵਾਸਤੇ ਹੋਊਗਾ ਇਹ ਪੁਰਾਣਾ, ਪਰ ਮੇਰੇ ਵਾਸਤੇ ਤਾਂ ਇਹ ਤੋਂ ਸੋਹਣਾ ਸੈੱਟ ਅੱਜ ਤੱਕ ਕੋਈ ਬਣਿਆ ਹੀ ਨਹੀਂ, ਕਿਉਂਕਿ ਇਹ ਸੈੱਟ ਮੇਰੀ ਮਾਂ ਦਾ ਹੈ ਤੇ ਮੇਰੀ ਮਾਂ ਦੀ ਨਿਸ਼ਾਨੀ ਆ।
ਲੈ ਪੁੱਤ, ਤੜਕਾ ਲਾ ਲੈ, ਨਾਲੇ ਸਾਡੇ ਆਉਂਦੇ ਨੂੰ ਨਾ ਰੋਟੀ ਬਣਾ ਕੇ ਰੱਖੀ, ਅਸੀਂ ਸ਼ਹਿਰ ਜਾ ਕੇ ਆਉਂਦੇ ਹਾਂ।
ਠੀਕ ਹੈ ਮੰਮੀ।
ਚੰਗਾ, ਚੱਲ ਗਏ ਪੁੱਤ।
ਚੱਲ ਪੈ, ਪਰ ਆਹ ਸੈੱਟ ਨਹੀਂ ਮੈਂ ਬਣਵਾਉਂਦੀ ਹੈਗੀ। ਨਾਲ ਲੈ ਜਾ ਭਾਵੇਂ ਨਾਲ ਲੈ ਕੇ ਜਾ ਇਹਨੂੰ।
ਤੂੰ ਨਾ ਬਣਵਾਈ ਬਗਤਾ, ਚੱਲ ਤੇਰਾ ਨਾਲ ਲੈ ਚੱਲ ਗਏ। ਚੱਲ, ਐਡੀ ਕਮਲੀ ਐ, ਜਮੀ ਨੀ ਅੱਖੇ ਲੱਗਦੀ ਮੇਰੀ ਭੋਲੀ ਧੀ।
ਉਹ ਪ੍ਰੀਤ ਯਾਰ, ਤੂੰ ਹੱਥੀਂ ਕੱਪੜੇ ਧੋਈ ਜਾਂਦਾ, ਤੂੰ ਮਸ਼ੀਨ 'ਚ ਪਾ ਲੈਂਦਾ।
ਕਿਹੜੀ ਮਸ਼ੀਨ 'ਚ ਪਾ ਲੈਂਦੀ ਮੈਂ?
ਜਿਹੜੀ ਉਧਰ ਵਾਲੇ ਘਰ ਵਾਲੇ ਨੇ ਦਿੱਤੀ ਐ ਵਿਆਹ 'ਚ, ਉਹਦੇ 'ਚ, ਆਪਣੇ ਵਾਲੀ 'ਚ।
ਤੁਹਾਨੂੰ ਚੰਗਾ ਭਲਾ ਤਾਂ ਪਤਾ ਹੈ ਵੀ ਮੰਮੀ ਨੇ ਤਾਲਾ ਲਾਇਆ ਹੋਇਆ ਸਾਰੇ ਸਮਾਨ ਨੂੰ, ਕੱਢਣ ਦਿੰਦੇ ਆ ਉਹ ਕੁਛ?
ਯਾਰ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਜਿੰਦਾ ਲਵਾ ਕੇ ਉਹ ਕਰਨਗੇ ਕੀ, ਜਦੋਂ ਉਹਨੂੰ ਜਰ ਲੱਗ ਗਈ ਫਿਰ ਚੱਕੀ ਰੱਖਣ ਉਹਨੂੰ।
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਮੰਮੀ ਨੂੰ ਕਿੰਨੇ ਵਾਰੀ ਕਿਹਾ ਹੈਗਾ, ਮੰਮੀ ਮੰਨਦੀ ਨਹੀਂ ਹੈਗੀ। ਮੈਂ ਤਾਂ ਹੁਣ ਕਹਿਣਾ ਹੀ ਛੱਡਤਾ।
ਦੇਖੀ, ਇੱਕ ਨਾ ਇੱਕ ਦਿਨ ਨਾ ਉਹਨਾਂ ਨੂੰ ਜਰ ਲੱਗ ਜੂਗੀ ਤੇ ਉਹ ਅੰਦਰ ਹੀ ਅੰਦਰ ਸੜ ਜਾਣਗੀਆਂ।
ਜਰ ਤਾਂ ਲੱਗੂਗੀ, ਹੋਰ ਕਾਹਦੀ ਖਾਤਰ ਹੈ ਸਮਾਨ? ਨਾਲੇ ਐਡੀ ਵੱਡੀ ਐਡੀ ਕੀ ਗੱਲ ਹੈਗੀ ਜਿੰਦਾ ਲਾਉਣ ਵਾਲੀ, ਵੀ ਬੰਦਾ ਚੱਲ ਊਂ ਅੰਦਰ ਰੱਖਦੇ, ਜਿੰਦਾ ਲਾਉਣ ਨੂੰ ਪਤਾ ਨਹੀਂ ਉੱਥੇ ਕੋਈ ਚੋਰ ਪੈਂਦੇ ਨੇਗੇ।
ਯਾਰ ਤੈਨੂੰ ਪਤਾ ਮੈਨੂੰ ਆਪ ਨੂੰ ਬੇਸ਼ਰਮੀ ਆਉਂਦੀ ਹੈ ਵੀ ਤੈਨੂੰ ਆਹ ਕੁਛ ਸਹਿਣਾ ਪੈਂਦਾ।
ਹੁਣ ਆਪਾਂ ਤਾਂ ਕੁਝ ਨਹੀਂ ਕਰ ਸਕਦੇ ਜੀ, ਆਪਾਂ ਨਹੀਂ ਕੁਝ ਕਹਿ ਸਕਦੇ।
ਚੱਲ ਠੀਕ ਹੈ ਯਾਰ, ਫਿਰ ਐ ਮੂੰਹ ਜਿਹਾ ਕਿਉਂ ਸਿੱਟ ਰੱਖਿਆ? ਜੇ ਜ਼ਿਆਦਾ ਔਖਾ ਤਾਂ ਮੈਂ ਧਵਾ ਦਿੰਦਾ ਤੇਰੇ ਕੱਪੜੇ।
ਬਸ ਕਰੋ ਜੀ ਤੁਸੀਂ, ਆਪੇ ਧੋ ਲੂੰਗੀ ਮੈਂ, ਤੁਹਾਡੇ ਤੋਂ ਧਵਾਉਂਗੀ ਦੱਸ।
ਵੇ ਬਸ ਆਹੀ ਕਸਰ ਰਹਿ ਗਈ ਸੀ ਤੀਵੀਂ ਨਾਲ ਕੱਪੜੇ ਧਵਾਉਣ ਦੀ, ਹੋਰ ਕੋਈ ਕੰਮ ਨਹੀਂ ਤੈਨੂੰ? ਇਹਦਾ ਗੁਲਾਮ ਬਣ ਕੇ ਰਹਿ ਨਾ ਤੂੰ, ਇਸ ਕੰਮ ਤੇ ਲਾ ਲਿਆ ਨੂੰ, ਹੋਰ ਕੋਈ ਕੰਮ ਕਰਨ ਤੇ।
ਉਹ ਮਾਂ, ਤੂੰ ਕਿਉਂ ਪ੍ਰੀਤ ਨੂੰ ਐਵੇਂ ਕੌਂਸੀ ਜਾਨੀ ਐ? ਉਹਨੇ ਕੁਛ ਨਹੀਂ ਕਿਹਾ, ਮੈਂ ਹੀ ਉਹਨੂੰ ਇਹ ਗੱਲ ਕਹੀ ਸੀ ਵੀ ਮੈਂ ਧਵਾ ਦਿੰਨਾ। ਨਾਲੇ ਮੇਰੀ ਗੱਲ ਸੁਣ ਲੈ, ਉਹ ਮਸ਼ੀਨ ਹੈ ਜਿਹੜੀ, ਉਹ ਕਿਉਂ ਜਿੰਦੇ ਅੰਦਰ ਲਾ ਰੱਖੀ ਹੈ? ਉਹ ਤੋਂ ਕੰਮ ਲੈ ਲੈਂਦੇ ਆ। ਹੁਣ ਕੱਪੜੇ ਧੋ ਲਿਆ ਕਰੋ ਉਹਦੇ 'ਚ।
ਅੱਛਾ, ਇਹ ਸਲਾਹ ਦੇਣੀ ਆ ਤੂੰ ਮੈਨੂੰ? ਤੂੰ ਦਿੰਨਾ ਸਲਾਹ ਮੇਰੀ? ਗੱਲ ਸੁਣ ਲੈ, ਜਿੰਨਾ ਟਾਈਮ ਹੱਥਾਂ ਨਾਲ ਧੋਤੇ ਜਾਂਦੇ ਆ ਨਾ, ਉਹਨਾਂ ਟਾਈਮ ਧੋਵੇ। ਮੈਂ ਨਹੀਂ ਉਹਨੂੰ ਲਾਉਣ ਦਿੰਦੀ ਮਸ਼ੀਨ ਨੂੰ, ਅੰਦਰ ਬੰਦ ਕਰਕੇ ਰੱਖੂ ਸਾਰੇ ਸਮਾਨ ਨੂੰ। ਨਾਲੇ ਮੇਰੀ ਗੱਲ ਸੁਣ, ਜਿਹੜਾ ਉਹ ਸਮਾਨ ਹੈ ਉਹਨੂੰ ਚਾਹੇ ਮੈਂ ਜਿੰਦਾ ਲਾਵਾਂ ਚਾਹੇ ਖੋਲ ਕੇ ਰੱਖਾਂ, ਤੈਨੂੰ ਕੀ?
ਮਾਂ, ਉਹਦੇ ਕਣੀ ਗੱਲਾਂ ਕਾਹਤੋਂ ਕਰਦੀ ਐ? ਉਹਨੇ ਤਾਂ ਕੁਛ ਕਹੀ ਨਹੀਂ, ਕਹਿਣਾ ਤਾਂ ਮੈਂ ਆ। ਅਗਲੀ ਦੇ ਪੇਕਿਆਂ ਨੇ ਸਮਾਨ ਦਿੱਤਾ ਹੈ, ਅਗਲੀ ਨੂੰ ਕੰਮ ਕਰਨ ਵਾਸਤੇ ਹੀ ਦਿੱਤਾ ਹੈ। ਹੁਣ ਇਹਦਾ ਸਮਾਨ ਹੈ, ਇਹ ਵਰਤੇ ਚਾਹੇ ਛੱਡੇ।
ਬਸ ਬਸ, ਤੈਨੂੰ ਇਹਨੇ ਉਂਗਲਾਂ ਲਾਤੀਆਂ, ਇਹਦੇ ਪੇਕਿਆਂ ਨੇ ਦਿੱਤਾ, ਆਪਣੇ ਵਾਸਤੇ ਦਿੱਤਾ, ਇਹਦੇ ਵਾਸਤੇ ਤੈਨੂੰ ਦਿੱਤਾ। ਹੁਣ ਮੈਂ ਜਿੱਥੇ ਮਰਜ਼ੀ ਰੱਖਾਂ, ਇਹਨੂੰ ਕੀ?
ਉਹ ਮਾਂ, ਇਹਨੇ ਮੈਨੂੰ ਕੋਈ ਉਂਗਲਾਂ ਨਹੀਂ ਲਾਈਆਂ। ਨਾਲੇ ਇਹਦੇ ਪੇਕਿਆਂ ਨੇ ਸਮਾਨ ਇਹਦੇ ਵਾਸਤੇ ਦਿੱਤਾ ਹੈ, ਆਪਣੇ ਵਾਸਤੇ ਨਹੀਂ ਦਿੱਤਾ। ਉਹਨੂੰ ਜੰਗ ਲੱਗ ਜੂਗੀ।
ਚਲੋ ਕੋਈ ਨਾ ਜੀ, ਛੱਡੋ, ਮੈਂ ਧੋਈ ਤਾਂ ਜਾਂਦੀ ਹਾਂ ਹੱਥਾਂ ਨਾਲ ਜਦੋਂ।
ਬਸ ਬਸ, ਬਣ ਗਿਆ ਗੁਲਾਮ, ਪਤਾ ਲੱਗ ਗਿਆ ਮੈਨੂੰ। ਕੋਈ ਖੇਤ ਬੰਨੇ ਦਾ ਡੱਕਾ ਤੋੜ ਲਿਆ ਕਰ, ਇਹਦੇ ਸਰਾਣੇ ਬੈਠਾ ਰਹਿਣਾ। ਦੋ ਮਹੀਨੇ ਹੋ ਗਏ ਤੈਨੂੰ ਹੋਇਆ, ਦਸ ਦਿਨ ਚੱਲ ਵਿਆਹ ਹੋਇਆ ਨਵਾਂ ਨਵਾਂ, ਬੰਦਾ ਨਹੀਂ ਕੰਮ ਕਰਦਾ, ਕੋਈ ਆਇਆ ਗਿਆ ਹੁੰਦਾਗਾ। ਤੂੰ ਤੇ ਇਹਦਾ ਸਰਾਣਾ ਮੱਲ ਕੇ ਬਹਿ ਗਿਆ, ਹੋਰ ਨਹੀਂ ਤਾਂ ਕੱਪੜੇ ਧਵਾਉਣ ਲੱਗ ਗਿਆ ਨਾਲ।
ਮੰਮੀ ਧਵਾਉਂਦੇ ਕਦੋਂ ਨੇ? ਇਹ ਤਾਂ ਉੱਦਾਂ ਆ ਕੇ ਬੈਠੇ ਨੇ ਮੇਰੇ ਕੋਲੇ।
ਆਹ ਦੇਖ, ਨਿਚੋੜ ਕੇ ਵਿੱਚ ਪਾਈ ਜਾਂਦਾ।
ਉਹ ਮਾਂ, ਇਹਨੇ ਕੱਪੜੇ ਦੇ ਚ ਡੇਗੇ ਨੇ, ਮੈਂ ਤਾਂ ਬਾਲਟੀ ਤੇ ਊਂ ਹੱਥ ਰੱਖੇ ਨੇ। ਇੰਨਾ ਨਹੀਂ ਕਲੇਸ਼ ਕਰਿਆ ਕਰਦੇ, ਘਰ ਟੁੱਟ ਜਾਂਦੇ ਹੁੰਦੇ ਨੇ ਮਾਂ।
ਅੱਛਾ, ਤੂੰ ਮੈਨੂੰ ਮੱਤਾ ਦਿੰਨਾ ਹੈ, ਮਾਂ ਨੂੰ ਮੱਤਾ ਦਿੰਨਾ ਹੈ। ਬੇਸ਼ਰਮ ਮੰਨ ਲੈ, ਉੱਠ ਕੇ ਕੋਈ ਕੰਮ ਧੰਦਾ ਕਰ ਲੈ, ਠੀਕ ਹੈ ਨਾ?
ਇਹਨੇ ਤਾਂ ਬੋਲਣੋਂ ਹਟਣਾ ਨਹੀਂ, ਮੈਂ ਹੀ ਵਗ ਜਾਨਾ।
ਗੱਲ ਸੁਣਨੀ, ਅੱਜ ਤਾਂ ਤੂੰ ਇਹਨੂੰ ਮਗਰ ਲਾ ਲਿਆ, ਜੇ ਏਦੋਂ ਬਾਅਦ ਅੰਦਰੋਂ ਸਮਾਨ ਮੰਗਿਆ ਵੀ ਮੈਨੂੰ ਮਸ਼ੀਨ ਕੱਢ ਕੇ ਦੇ ਦੇ, ਮੈਥੋਂ ਬੁਰਾ ਨਾ ਜਾਣੀ।
ਮੰਮੀ ਮੈਂ ਤਾਂ ਕੁਛ ਨਹੀਂ ਕਿਹਾ ਤੇ ਨਾ ਹੀ ਮੈਂ ਕਿਸੇ ਨੂੰ ਮਗਰ ਲਾਇਆ।
ਮੈਨੂੰ ਸਭ ਸੁਣਦਾ ਹੈ, ਕਿਹੜੇ ਵੇਲੇ ਤੂੰ ਕੀ ਕਹਿਨੀ ਆ ਉਹਨੂੰ, ਸਿਖਾਉਣੀ ਆ ਉਹਨੂੰ।
ਦੇਖ ਲੈ ਬੇਬੇ, ਕਿਵੇਂ ਆਪਦੇ ਸਮਾਨ ਦਾ ਰੋਬ ਦਿਖਾਉਂਦੀ ਸੀ।
ਹਾਂ ਪੁੱਤ, ਮੈਨੂੰ ਪਹਿਲੇ ਹੀ ਪਤਾ ਸੀ।
ਲੈ ਹੁਣ ਮੈਂ ਕੀ ਰੂਪ ਦਿਖਾਤਾ Lovepreet?
ਨਾ ਤੂੰ ਵੀਰੇ ਨੂੰ ਉਂਗਲਾਂ ਨਹੀਂ ਲਾਈਆਂ ਹੈਗੀਆਂ, ਮੈਨੂੰ ਮਸ਼ੀਨ ਕੱਢ ਕੇ ਦੋ, ਮੈਨੂੰ ਐ ਕੱਢ ਕੇ ਦੋ। ਸੁੱਖ ਨਾਲ ਰੱਬ ਨੇ ਦੋ ਹੱਥ ਦਿੱਤੇ ਹੋਏ ਨੇ। ਨਾਲੇ ਭਾਬੀ, ਤੇਰੀ ਮਸ਼ੀਨ ਆਉਣ ਤੋਂ ਪਹਿਲਾਂ ਸਾਡੇ ਘਰੇ ਕਿਹੜੀ ਮਸ਼ੀਨ ਸੀ? ਮੈਂ ਸਾਰੇ ਕੱਪੜੇ ਹੱਥ ਨਾਲ ਧੋਂਦੀ ਹੁੰਦੀ ਸੀ।
ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਿਹਾ ਲਵਪ੍ਰੀਤ, ਬਾਕੀ ਤੁਸੀਂ ਜਿਵੇਂ ਸੋਚਣਾ ਉਵੇਂ ਸੋਚੀ ਜਾਓ। ਮੈਂ ਤਾਂ ਚੁੱਪ ਕਰਕੇ ਹੱਥ ਨਾਲੇ ਧੋਈ ਜਾਂਦੀ ਸੀ ਕੱਪੜੇ।
ਜੇ ਨਹੀਂ ਕੁਛ ਕਹਿੰਦੀ ਨਾ, ਚੁੱਪ ਦਾ ਦਾਨ ਬਖਸ਼ਿਆ ਕਰ, ਆ ਜ਼ਬਾਨ ਚਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰ ਤੂੰ। ਇਹ ਤਾਂ ਮੈਨੂੰ ਪਹਿਲੇ ਹੀ ਕਹਿੰਦੀ ਸੀ, ਮਾਂ ਇਹ ਸਿਰੇ ਚੜ ਜੂਗੀ। ਮੈਂ ਐ ਨਹੀਂ ਚੜਨ ਦਿੰਦੀ ਤੈਨੂੰ ਸਿਰੇ ਵੀ ਤੂੰ ਮੇਰੇ ਪੁੱਤ ਨੂੰ ਹੀ ਮਗਰ ਲਾ ਲੈ। ਨਹੀਂ ਸਾਡੇ ਨਾਲ ਕਸਰ ਕੀ ਛੱਡੀ ਆ? ਹਜੇ ਤਾਂ ਦੋ ਮਹੀਨੇ ਹੋਏ ਨਾ ਪੁੱਤ।
ਮਾਂ, ਕੀ ਪਕਾਈ ਮਾਰਨੀ ਇਹਦੇ ਨਾਲ, ਆ ਜਾ ਦੁਪਹਿਰੇ ਦੁਪਹਿਰੇ ਆ ਜਾ।
ਚੱਲ ਸਾਰੇ ਧੋ ਦੇ।
ਹੁਣ ਤਾਂ ਮੰਡੀ ਆਇਆ ਹਲੇ।
ਹੱਦ ਹੋਈ ਪਈ ਹੈ ਇਹਨਾਂ ਦੀ। ਦੱਸ, ਮੈਂ ਤਾਂ ਕੁਛ ਕਿਹਾ ਵੀ ਨਹੀਂ ਹੈਗਾ, ਫਿਰ ਵੀ ਮੈਨੂੰ ਇੰਨਾ ਕੁਛ ਸੁਣਾ ਗਈਆਂ। ਤੇ ਨਾਲੇ ਰਹੀ ਗੱਲ ਸਮਾਨ ਦੀ, ਮੇਰੇ ਘਰਦਿਆਂ ਨੇ ਵੀ ਤਾਂ ਹੀ ਦਿੱਤਾ ਸੀ ਵੀ ਮੈਂ ਇੱਥੇ ਆ ਕੇ ਵਰਤੂੰਗੀ। ਦੱਸ, ਅੰਦਰ ਜਿੰਦਾ ਲਾਉਣ ਖਾਤਰ ਥੋੜੀ ਦਿੱਤਾ ਸੀ ਉਹਨਾਂ ਨੇ। ਚੱਲ ਮਰਜ਼ੀ ਇਹਨਾਂ ਦੀ। ਆ ਫੋਨ ਕਿਹਦਾ ਵੱਜੀ ਜਾਂਦਾ? ਕਿਹਦਾ ਫੋਨ ਆ ਗਿਆ? ਲੈ, ਇਹ ਤਾਂ ਡੈਡੀ ਦਾ ਫੋਨ ਆ। ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਮੇਰਾ ਪੁੱਤ, ਕਿਵੇਂ ਐ?
ਵਧੀਆ ਡੈਡੀ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਵਧੀਆ, ਤੂੰ ਤਾਂ ਮੇਰਾ ਪੁੱਤ ਭੁੱਲ ਹੀ ਗਿਆ ਹੈ ਓਏ ਜਾ ਕੇ।
ਮੈਂ ਡੈਡੀ ਕਾਹਨੂੰ ਭੁੱਲੀ ਆ, ਤੁਹਾਨੂੰ ਪਤਾ ਤਾਂ ਹੈਗਾ ਲਵਪ੍ਰੀਤ ਦਾ ਵਿਆਹ ਕਢਵਾਇਆ ਹੋਇਆ, ਉਹਦੇ ਕਰਕੇ ਬਸ ਮੈਂ ਕੰਮਾਂ ਜਿਹਾ ਝੁਲਝੀ ਰਹਿੰਦੀ ਆ।
ਅੱਛਾ ਅੱਛਾ ਮੇਰਾ ਪੁੱਤ, ਉਹ ਫਿਰ ਲਵਪ੍ਰੀਤ ਦੇ ਵਿਆਹ ਤੋਂ ਗੱਲ ਯਾਦ ਆ ਗਈ ਪੁੱਤ, ਉਹਦੇ ਵਿਆਹ ਦਾ ਸਮਾਨ ਵੀ ਆਪਾਂ ਉੱਥੋਂ ਹੀ ਲੈ ਲਾਂਗੇ ਜਿੱਥੋਂ ਪੁੱਤ ਤੇਰੇ ਵਿਆਹ ਦਾ ਸਮਾਨ ਲਿਆ ਤੀ। ਪੁੱਛ ਲਈ ਤੇਰੀ ਸੱਸ ਨੂੰ, ਨਾਲੇ ਸਸਤਾ ਸਮਾਨ ਮਿਲੂਗਾ ਪੁੱਤ, ਨਾਲੇ ਬੰਦੇ ਜਾਣਕਾਰ ਨੇ, ਨਾਲੇ ਤੇਰਾ ਸਮਾਨ ਆਪਾਂ ਸਾਰਾ ਉੱਥੋਂ ਹੀ ਤਾਂ ਲਿਆ ਹੈ। ਹਮ, ਵਧੀਆ ਨਿਕਲਿਆ ਸਾਰਾ ਸਮਾਨ ਦੇਖ ਤੇਰਾ।
ਵਧੀਆ ਨਿਕਲ ਨੂੰ ਡੈਡੀ, ਮੈਂ ਕਿਹੜਾ ਵਰਤ ਕੇ ਵੇਖਿਆ ਹੈ।
ਅਹ ਕਿ- ਕਿਵੇਂ ਕਿ- ਕਿਵੇਂ ਕੀ ਕਹਿਣਾ ਪੁੱਤ, ਮੈਨੂੰ ਸਮਝ ਨਹੀਂ ਲੱਗੀ ਕਿਵੇਂ?
ਉਹ ਡੈਡੀ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਚੱਲ ਕੋਈ ਨਾ, ਮੇਰੀ ਸੱਸ ਨਾਲ ਮੈਂ ਗੱਲ ਕਰਕੇ ਨਾ ਤੁਹਾਨੂੰ ਦੱਸ ਦੂੰਗੀ, ਜੇ ਉਹ ਕੋਈ ਸਲਾਹ ਬਣਾ ਕੇ ਤੁਹਾਨੂੰ ਦੱਸ ਦੇਣਗੇ, ਜੇ ਲੈ ਜਾਣਾ ਹੋਇਆ ਤਾਂ ਲੈ ਜਾਣਗੇ।
ਹਾਂ ਹਾਂ ਠੀਕ ਹੈ ਮੇਰਾ ਪੁੱਤ, ਹੋਰ ਪੁੱਤ ਵਧੀਆ ਸਾਰੇ ਘਰੇ?
ਹਾਂ ਡੈਡੀ, ਵਧੀਆ ਨੇ। ਚਲੋ ਠੀਕ ਹੈ, ਮੈਂ ਤੁਹਾਨੂੰ ਨਾ ਬਾਅਦ ਚ ਕਰਦੀ ਹਾਂ, ਧਿਆਨ ਰੱਖਿਓ ਆਪਦਾ।
ਠੀਕ ਹੈ, ਆ ਜਿਓ, ਮਾਰ ਲਿਓ ਗੇੜਾ ਹੈ।
ਹਾਂਜੀ ਹਾਂਜੀ ਡੈਡੀ, ਕੋਈ ਨਾ, ਆ ਜਾਂਗੇ ਅਸੀਂ ਟਾਈਮ ਕੱਢ ਕੇ।
ਠੀਕ ਹੈ ਠੀਕ ਹੈ ਮੇਰਾ ਪੁੱਤ, ਮੈਂ ਤਾਂ ਬਸ ਐਂ ਤਸੱਲੀ ਜੀ ਕਰਦਾ ਸੀ ਵੀ ਤੂੰ ਠੀਕ ਹੈ, ਵਧੀਆ ਹੈ, ਖੁਸ਼ ਹੈ।
ਡੈਡੀ, ਮੈਂ ਤਾਂ ਠੀਕ ਠਾਕ ਆ, ਤੁਸੀਂ ਮੇਰੀ ਨਾ ਐਵੇਂ ਫਿਕਰ ਨਾ ਕਰਿਆ ਕਰੋ। ਚਲੋ ਠੀਕ ਹੈ, ਮੈਂ ਫੇਰ ਕਰਦੀ ਹਾਂ।
ਠੀਕ ਹੈ ਮੇਰਾ ਪੁੱਤ, ਠੀਕ ਹੈ, ਓਕੇ।
Lovepreet, ਕਿਵੇਂ ਪੈ ਗਈ ਪੁੱਤ?
ਹਾਂ ਮਾਂ। ਉਹੀ ਪੈ ਗਈ ਦੁਪਹਿਰੇ ਦੁਪਹਿਰੇ, ਹੋਰ ਕੀ ਕਰਨਾ, ਹੁਣ ਪੈਣਾ ਹੀ ਐ, ਤੂੰ ਵੀ ਪੈ ਜਾ ਮਾਂ।
ਚੰਗਾ ਪਰਾਂ ਨੂੰ ਹੋ, ਪੈਂਦੀ ਨਹੀਂ ਹੈਗੀ, ਮੈਂ ਤਾਂ ਬੈਠੂੰਗੀ।
ਲੈ ਆ ਕੇ ਬੈਠੂੰਗੀ ਮੈਂ, ਘਰ 'ਚ ਹੋਰ ਮੰਜੇ ਹੈ ਨਹੀਂ ਮਾਂ। ਨਾ ਤਾਂ ਤੂੰ ਸਾਰਾ ਦੁਪਹਿਰੇ ਆਪ ਟਿਕਦੀ ਐ, ਨਾ ਕਿਸੇ ਨੂੰ ਟਿਕਣ ਦਿੰਨੀ ਐ।
ਪੁੱਤ ਮੈਨੂੰ ਨੀਂਦ ਨਹੀਂ ਆਉਂਦੀ, ਕੀ ਕਰਾਂ?
ਕਿਉਂ ਨੀਂਦ ਕਿਉਂ ਨਹੀਂ ਆਉਂਦੀ ਤੈਨੂੰ?
ਲੈ ਹੋਰ ਨੀਂਦ ਨਹੀਂ ਆਉਂਦੀ, ਨਾ ਜਾਣੀਏ ਕੋਈ ਆਇਆ ਗਿਆ ਹੁੰਦਾਗਾ ਘਰੇ, ਤੈਨੂੰ ਪਤਾ ਹੀ ਆ ਫਿਰ।
ਕਿਧਰੇ ਨਹੀਂ ਕੋਈ ਤੇਰਾ ਸਮਾਨ ਚੱਕ ਕੇ ਲੈ ਜਾਂਦਾ ਮਾਂ, ਜਿੰਦਾ ਦਾ ਲਾ ਰੱਖਿਆ ਏਡਾ ਵੱਡਾ ਪੰਜਾਹ ਰੁਪਈਆਂ ਵਾਲਾ।
ਨਹੀਂ ਜਿੰਦਾ ਤਾਂ ਲਾ ਰੱਖਿਆ, ਜਿੰਦਾ ਤੋੜ ਕੇ ਨਾ ਲੈ ਜੇ ਕੋਈ, ਤੈਨੂੰ ਪਤਾ ਹੈ ਮਸਾਂ ਲੁਕੋ ਕੇ ਰੱਖਿਆ ਸਮਾਨ।
ਪਹਿਲਾਂ ਤਾਂ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਭਾਬੀ ਵਾਲੇ ਸਮਾਨ ਨੂੰ ਤੂੰ ਜਿੰਦਾ ਕਿਉਂ ਲਾ ਰੱਖਿਆ?
ਹਾਂ
ਸਮਾਨ ਤਾਂ ਉਹ ਭਾਬੀ ਦਾ, ਮੇਰੇ ਤੂੰ ਮਾਰੀ ਬੈਠੀ ਆ ਉਹਦੇ ਤੇ।
ਚੁੱਪ ਕਰ ਜਾ, ਇਹ ਵੀ ਕੋਈ ਰਾਜ ਹੈ, ਇਹ ਰਾਜ ਨੂੰ ਇੱਥੇ ਹੀ ਰਹਿਣ ਦੇ।
ਕਿਉਂ ਮੈਂ ਤੇਰੀ ਧੀ ਨਹੀਂ ਹੈਗੀ? ਮੈਨੂੰ ਵੀ ਦੱਸ ਕਿਹੜਾ ਰਾਜ ਹੈ?
ਕਈ ਗੱਲਾਂ ਦੱਸਣ ਵਾਲੀਆਂ ਨਹੀਂ ਹੁੰਦੀਆਂ, ਕਹਿੰਦੇ ਹੁੰਦੇ ਜਦੋਂ ਮੂੰਹ ਚੋਂ ਗੱਲ ਨਿਕਲ ਜੇ ਨਾ ਹਵਾ 'ਚ ਉੱਡ ਜਾਂਦੀ ਹੈ, ਇਹਨੂੰ ਇੱਥੇ ਹੀ ਰਹਿਣ ਦੇ।
ਨਹੀਂ ਨਹੀਂ ਉੱਡਦੀ ਮਾਂ, ਮੈਂ ਆਪਦੇ ਕੋਲੇ ਰੱਖੂੰ, ਤੂੰ ਮੈਨੂੰ ਦੱਸ, ਮੈਨੂੰ ਤਾਂ ਪਤਾ ਨਹੀਂ। ਮੈਂ ਤਾਂ ਜਦੋਂ ਰੋਜ਼ ਆ ਜਿੰਦਾ ਲੱਗਿਆ ਵੇਖਦੀ ਆ ਨਾ, ਰੋਜ਼ ਸੋਚਦੀ ਆ ਵੀ ਪਤਾ ਨਹੀਂ ਮਾਂ ਨੇ ਜਿੰਦਾ ਕਿਉਂ ਲਾ ਰੱਖਿਆ। ਨਾਲੇ ਮੇਰੀ ਗੱਲ ਸੁਣ, ਆ ਜਿਹੜਾ ਸਵੇਰੇ ਸੈੱਟ ਜਿਹਾ ਲੈ ਕੇ ਗਈਆਂ ਸੀ ਨਾ, ਉਹਦਾ ਅਗਲੀ ਦਾ ਮੋੜ ਦੇ। ਅਗਲੀ ਕਹੂਗੀ ਪਹਿਲਾਂ ਸਮਾਨ ਤੇ ਮੇਰ ਮਾਰ ਰੱਖੀ ਆ, ਹੁਣ ਮੇਰੇ ਗਹਿਣਿਆਂ ਤੇ ਮਾਰ ਲਈ।
ਚੁੱਪ ਕਰ, ਉਹ ਮੈਂ ਰੱਖਤਾ ਜਿੱਥੇ ਰੱਖਣਾ ਸੀ, ਠੀਕ ਆ?
ਬੇਬੇ ਰੱਖਣ ਦਾ ਕੀ ਮਤਲਬ ਹੈ? ਨਾਲੇ ਉਹ ਤਾਂ ਮੈਨੂੰ ਪਹਿਲਾਂ ਹੀ ਪਸੰਦ ਨਹੀਂ ਸੀਗਾ। ਜਦੋਂ ਅਗਲੀ ਦਾ ਸੈੱਟ ਹੈ, ਅਗਲੀ ਆਪਦੇ ਮਾਪਿਆਂ ਨੂੰ ਹੁਣ ਫੋਨ ਖੜਕਾ ਦੂ ਵੀ ਪਹਿਲਾਂ ਤਾਂ ਮੈਨੂੰ ਮਸ਼ੀਨ ਵਾਸਤੇ ਕ- ਨੀ ਕੱਪੜੇ ਤੋੜ ਦਿੰਦੇ, ਲੋਕ ਲਾ ਕੇ ਰੱਖ ਰੱਖੀ ਆ, ਤੇ ਹੁਣ ਉਹਦਾ ਸੈੱਟ ਦੱਬ ਲਿਆ।
ਇਹ ਗੱਲ ਤੈਨੂੰ ਟਾਈਮ ਆਉਣ ਤੇ ਦੱਸੂ ਵੀ ਇਹ ਵਿੱਚੋਂ ਕੀ ਗੱਲ ਹੈ, ਹੁਣ ਚੁੱਪੀ ਠੀਕ ਹੈ,
ਕਦੋਂ ਆਊਗਾ ਉਹ ਟਾਈਮ ਫਿਰ, ਮੈਨੂੰ ਵੀ ਪਤਾ ਲੱਗੇ।
ਹਜੇ ਪਿਆ ਟਾਈਮ ਆਉਣ ਚ। ਬਾਲੇ ਸਵਾਲ ਜਵਾਬ ਜੇ ਨਾ ਪੁੱਛ ਮੈਥੋਂ, ਇਹ ਸਵਾਲ ਜਵਾਬ ਆਪਦੀ ਸੱਸ ਮੂਹਰੇ ਕਰਨ ਲੱਗ ਗਈ, ਉਹਦੀਆਂ ਸੁਣੂਗੀ?
ਵੀਰੇ ਦੀ ਗੱਲ ਠੀਕ ਹੈ, ਜਦੋਂ ਸਮਾਨ ਨੂੰ ਲੱਗ ਗਈ ਨਾ ਯਾਰ, ਉਦੋਂ ਕੱਢ ਲਈ ਸਮਾਨ ਨੂੰ ਬਾਹਰ।
ਉਹ ਜਰ ਨਹੀਂ ਲੱਗਦੀ, ਉਹ ਥੋੜਾ ਟਾਈਮ ਹੀ ਨਾ ਮੇਰੇ ਕੋਲ, ਠੀਕ ਹੈ? ਫਿਰ ਜ ਨਾ ਨਾ ਨਾ, ਫਿਰ ਜਿੰਦਾ ਖੋਲ ਦਾਂਗੇ, ਕਹਿਣ ਦਾ ਮਤਲਬ ਹੈ ਵੇਚਣਾ ਕਾਹਨੂੰ ਹੈ?
ਕਿਉਂ ਫੇਰ ਕੀ ਤੂੰ ਉਹਨੂੰ ਵੇਚਣਾ? ਚੰਗਾ ਚੰਗਾ
ਬਾਲੇ ਸਵਾਲ ਜਵਾਬ ਜੇ ਨਾ ਕਰਿਆ ਕਰ, ਤੂੰ ਅੰਮਾ ਨਾ ਬਣਿਆ ਕਰ।
ਚੰਗਾ ਮਾਂ, ਉਹ ਤਾਂ ਤੂੰ ਕਹਿ ਦਿੰਦੀ ਮੈਂ ਤੈਨੂੰ ਇੰਨਾ ਪਿਆਰ ਕਰਦੀ ਆਂ, ਇੰਨਾ ਪਿਆਰ ਕਰਦੀ ਆ।
ਹਜੇ ਨਾ ਪੁੱਤ, ਤੂੰ ਇੰਨੇ ਜੋਗੀ ਹਜੇ ਹੋਈ ਨਹੀਂ, ਠੀਕ ਹੈ? ਹਜੇ ਤੇਰੇ ਹੱਥ 'ਚ ਕਬੀਲਦਾਰੀ ਨਹੀਂ, ਜਦੋਂ ਕਬੀਲਦਾਰੀ ਪੈਗੀ ਨਾ ਮੇਰੀ ਧੀ ਦੇ ਹੱਥ 'ਚ, ਉਦੋਂ ਪੁੱਛੂੰਗੀ ਵੀ ਪੁੱਤ ਆਹ ਗੱਲ ਆਏ ਹੁੰਦੀ ਹੈ।
ਠੀਕ ਹੈ, ਕੋਈ ਨਾ, ਤੂੰ ਅਗਲੀ ਦਾ ਸੈੱਟ ਮੋੜ ਦੇ ਫਿਰ ਜਿਹੜਾ ਲੈ ਕੇ ਗਏ ਸੀ।
ਪਿਆ ਨਾ ਤੈਨੂੰ ਕਹਿ ਤਾਂ ਸਾਹਮਣੇ, ਹਜੇ ਨਹੀਂ ਮੁੜਦੀ, ਰੱਖਿਆ ਪਿਆ ਸਾਂਭ ਕੇ। ਉਹਦਾ ਕੀ ਆ ਕਿ ਤੂੰ ਸਿੱਟ
ਚੰਗਾ ਫਿਰ ਹੁਣ ਤਾਂ ਮੈਂ ਪੈ ਜਾ।
ਉਹ ਸੂਟ ਤਾਂ ਲਿਆ ਜਿਹੜੇ ਆਪਾਂ ਲਿਆਏ ਆ ਫੜ ਕੇ ਅੱਜ,
ਸੂਟ ਲਿਆਏ, ਫਿਰ ਉਹਦਾ ਕੀ ਕਰੀਏ ਹੁਣ?
ਪਾ ਕੇ ਦਿਖਾ ਦੇ ਮੈਨੂੰ।
ਹੁਣ ਹਣ ਨਹੀਂ ਮੈਂ ਪਾਉਂਦੀ ਹੈਗੀ, ਇੰਨੀ ਸੋਹਣੀ ਪ੍ਰੈਸ ਕਰੀ ਹੋਈ ਹੈ ਦਰਜੀ ਦੀ, ਆਪਣੇ ਤੋਂ ਉਹੀ ਜਿਹੀ ਪ੍ਰੈਸ ਹੁੰਦੀ ਹੈ ਕਿਤੇ, ਕਰੀਜ ਉਹਦੀ ਟੁੱਟ ਜੂ। ਮੈਂ ਤਾਂ ਆਪਣੇ ਵਿਆਹ ਤੋਂ ਬਾਅਦ ਹੀ ਪਾਉਂ ਹੁਣ ਸੂਟ ਸਾਟ ਜੇ।
ਓਹੋ ਪੁੱਤ, ਉੱਚਾ ਨੀਵਾਂ ਭੀੜਾ ਖੁੱਲਾ ਪਤਾ ਤਾਂ ਲੱਗ ਜੂਗਾ ਆਪਾਂ ਨੂੰ।
ਪਹਿਲਾਂ ਉਹਨੇ ਕਦੇ ਖੁੱਲਾ ਪੀੜਾ ਕਰਿਆ? ਜਿਹੋ ਜਿਹਾ ਨਾਪ ਦਿੰਨੇ ਉਹੋ ਜਿਹਾ ਕਰਦਾ ਅਗਲਾ ਉਹ।
ਮੇਰੀ ਗੱਲ ਸੁਣ, ਕਿੱਥੋਂ ਆਵੇਂਗੀ ਸਹੁਰਿਆਂ ਤੋਂ ਇੱਥੇ ਪੀੜਾ ਖੁੱਲਾ ਕਰਾਉਣ ਵਾਸਤੇ? ਹੁਣ ਤਾਂ ਹੋ ਜਾਊਗਾ ਪੁੱਤ, ਤਾਂ ਕਹਿੰਦੀ ਆ ਮੈਂ ਤੈਨੂੰ।
ਇੰਨੀ ਕੁ ਤਾਂ ਮੈਂ ਆਪਦੇ ਸਹੁਰਿਆਂ 'ਚ ਚਲਾ ਲੂੰਗੀ, ਕੋਈ ਨਾ ਜੇ ਖੁੱਲਾ ਪੀੜਾ ਹੋਇਆ ਨਾ ਆਪੇ ਕਰਵਾ ਕੇ ਲੈ ਜੂ ਸੈੱਟ ਮੈਂ।
ਨਾ ਨਾ ਪੁੱਤ, ਸਹੁਰਿਆਂ ਦੇ ਵਿੱਚ ਇੰਨੀ ਪ੍ਰਧਾਨਗੀ ਨਾ ਕਰੀ ਜਿਹੜੀ ਆਪ ਮਹਾਰੇ ਚੱਲੇ। ਮੈਂ ਤਾਂ ਤੈਨੂੰ ਇਹੀ ਮੱਤਾ ਦਿੰਨੀ ਆ।
ਚੰਗਾ ਚੰਗਾ ਮਾਂ, ਜਾ ਅੰਦਰ ਪੈ ਜਾ ਆਪਦਾ ਜਾ।
ਪੈ ਜਾਂਦੀ ਆ। ਇਹ ਵੀ ਕੁੜੀ ਨਾ ਬਸ ਹੋਰ ਹੀ ਗੱਲਾਂ ਕਰਦੀ ਰਹਿੰਦੀ ਆ।
ਮੈਨੂੰ ਤੇ ਇਹਦੀ ਐ ਸਮਝ ਨਹੀਂ ਆਉਂਦੀ, ਨਾਲੇ ਮੈਥੋਂ ਲੁਕੋਈ ਜਾਂਦੀ ਨਾਲੇ ਨੂੰਹ ਤੋਂ ਲੁਕੋਈ ਜਾਂਦੀ ਆ। ਫਿਰ ਆ ਰਾਜ ਦੀ ਗੱਲ ਦੱਸੇਗੀ ਕਿਹਨੂੰ ਮਾਂ?
ਚਾਚੀ ਨੀ ਚਾਚੀ ਘਰੇ ਆ?
ਘਰੇ ਆ ਪੁੱਤ, ਆ ਜਾ।
ਲੈ ਚਾਚੀ ਤਾਂ ਬੈਠੀ ਹੈਗੀ।
ਹੋਰ ਚਾਚੀ ਨੇ ਕਿੱਥੇ ਜਾਣਾ ਹੈ?
ਹੋਰ ਚਾਚੀ ਕਿਵੇਂ ਆ?
ਠੀਕ ਹੈ ਪੁੱਤ, ਤੂੰ ਦੱਸ।
ਵਧੀਆ। ਨੀ ਚਾਚੀ ਇੱਕ ਗੱਲ ਦੱਸ, ਤੂੰ ਤਾਂ ਗੇੜਾ ਹੀ ਮਾਰਨ ਨੂੰ ਰਹਿ ਗਈ ਜਿੱਦਾਂ ਜੱਸਾ ਵਿਆਹਿਆ ਤੂੰ।
ਹਾਂ, ਮੇਰੀ ਗੱਲ ਸੁਣ ਪੁੱਤ, ਪਹਿਲਾਂ ਤਾਂ ਜੱਸੇ ਦਾ ਵਿਆਹ ਕੀਤਾ, ਫਿਰ ਹੁਣ ਕੁੜੀ ਦਾ ਵਿਆਹ ਧਰ ਲਿਆ, ਤਾਂ ਕਰ ਹਾਂ ਫਿਰ ਘਰ ਚੋਂ ਕਿੱਥੇ ਨਿਕਲਿਆ ਜਾਂਦਾ, ਕਦੇ ਉਹ ਚੀਜ਼ ਲਿਆਉਣੀ, ਕਦੇ ਉਹ ਚੀਜ਼ ਲਿਆਉਣੀ, ਤਾਂ ਕਰਕੇ ਨੀ ਪੁੱਤ ਗੇੜਾ ਮਾਰਿਆ।
ਹਾਂ। ਅੱਛਾ। ਹਾਂ ਹਾਂ, ਉਹ ਤਾਂ ਮੈਨੂੰ ਪਤਾ ਹੈ। ਹਾਂ ਹਾਂ ਹਾਂ, ਸਹੀ ਗੱਲ ਹੈ।
ਤੂੰ ਕਿਹੜਾ ਰੋਜ਼ ਗੇੜਾ ਮਾਰਦੀ ਐ?
ਮੈਨੂੰ ਤਾਂ ਆਪ ਚਾਚੀ ਬਥੇਰੇ ਕੰਮ ਹੁੰਦੇ ਹੈਗੇ, ਤੇ ਮੈਂ ਕਿਹਾ ਅੱਜ ਚਾਚੀ ਕੋਲ ਜਾ ਕੇ ਆਉਣੀ ਹੈਗੀ।
ਓਹੋ, ਨਹੀਂ ਚੱਲ ਚੰਗਾ ਕੀਤਾ, ਕੋਈ ਕੰਮਕਾਰ ਹੀ ਕਰਾ ਜਾ ਕਰ ਮੇਰੇ ਨਾਲ, ਐਂ ਕਿਉਂ ਕਰਦੀ ਐ ਕੁੜੇ?
ਫਿਰ ਦੱਸ ਤਾਂ ਦਿਆ ਕਰ ਚਾਚੀ, ਮੈਨੂੰ ਕਿਹੜਾ ਪਤਾ ਲੱਗਦਾਗਾ।
ਜੇ ਪੁੱਤ ਤੂੰ ਗੇੜਾ ਮਾਰੇ ਫੇਰ ਹੀ ਦੱਸਾਂ,
ਹਾਂ ਉਹ ਤਾਂ ਹੈ।
ਤੈਨੂੰ ਪਤਾ ਫਿਰ ਮੈਂ ਤੈਨੂੰ ਕਿੱਥੇ।
ਚੱਲ ਹੋਰ ਸੁਣਾ।
ਠੀਕ ਹੈ, ਹੋਰ ਤੂੰ ਦੱਸ।
ਮੈਂ ਤਾਂ ਵਧੀਆ। ਮੈਂ ਤਾਂ ਐ ਕਹਿੰਦੀ ਸੀ, ਮੈਂ ਤਾਂ ਪਿੰਡ 'ਚ ਸੁਣਿਆਗਾ ਵੀ ਪ੍ਰੀਤ ਦਾ ਸੁਭਾਅ ਬਾਹਲਾ ਵਧੀਆ ਹੈਗਾ ਤੇ ਉਹਦੇ ਪੇਕਿਆਂ ਨੇ ਸਮਾਨ ਵੀ ਬਾਹਲਾ ਹੀ ਦਿੱਤਾ ਹੈਗਾ।
ਹਾਂ ਹਾਂ, ਦਿੱਤਾ ਸਮਾਨ।
ਕਿਉਂ ਚਾਚੀ?
ਲੈ ਸਮਾਨ ਸੁਣ ਲੈ, ਉਹ ਆਟੋਮੈਟਿਕ ਨਹੀਂ ਮਸ਼ੀਨ ਹੁੰਦੀ, ਆਪੀ ਪਾਣੀ ਲਈ ਜਾਂਦੀ ਐ, ਆਪੀ ਧੋਈ ਜਾਂਦੀ ਐ, ਦੇਖ ਲੈ ਉਹਦੀ ਕਿੰਨੀ ਮੌਜ ਹੈਗੀ।
ਹਾਂ ਹਾਂ ਹਾਂ
ਅੱਜ ਕੱਲ੍ਹ ਉਹ ਦਿੰਦੇ ਆ ਤੇ ਨਾ ਮ- ਲੋਹੇ ਵਾਲੀਆਂ ਆ ਪੀਪੇ ਦੇ ਉਸ ਵਾਲੀਆਂ ਜਮਾ ਪਤਲੀਆਂ ਜੀਆਂ ਕਹਿੰਦੇ ਹੁੰਦੇ ਜਿਹਦੇ ਨਾਲ ਪੀਪੇ ਬਣਦੇ ਆ, ਉਹ ਚਾਦਰਾਂ ਦੀ ਅਲਮਾਰੀ ਦੇਤੀ ਹੈ।
ਹਾਂ ਹਾਂ
ਲੱਕੜ ਦੀਆਂ ਅਲਮਾਰੀਆਂ ਚੱਲੀਆਂ ਨੇ ਐਡੀਆਂ ਸੋਹਣੀਆਂ, ਵਿੱਚ ਇੰਨੇ ਰੱਖਣੇ ਨੇਗੇ, ਕੱਪੜੇ ਵੀ ਵਧੀਆ ਧਰੇ ਜਾਂਦੇ ਨੇ ਹਨਾ, ਤੇ ਉਹ ਦਿੰਦੇ ਆ।
ਹਾਂ ਹਾਂ।
ਤੇ ਨਾਲੇ ਏਸੀ ਪਤਾ ਕਿਹੜਾ ਦਿੱਤਾ ਗਾ? ਇੱਕ ਟਨ ਵਾਲਾ।
ਅੱਛਾ।
ਡੇਢ ਟਨ ਦਾ ਤਾਂ ਸਾਡੇ ਘਰੇ ਹੀ ਸੀ। ਤਾਂ ਕਰਕੇ ਮੈਂ ਤਾਂ ਜਿੰਦੇ ਅੰਦਰ ਰੱਖਦੀ ਹਾਂ, ਸ਼ਰਮ ਆਉਂਦੀ ਆ ਮੈਨੂੰ ਤਾਂ।
ਲੈ ਚਾਚੀ ਆਹ ਕੀ, ਫਿਰ ਉਹਨੂੰ ਸਮਾਨ ਬਰਤਨ ਤਾਂ ਦੇ ਦੇ ਹੁਣ ਜਦੋਂ ਲਿਆਂਦਾ।
ਹੋਰ ਨੀ ਕੀ ਬਰਤਨ ਦੇ ਦਾ, ਜੇ ਅਗਲਾ ਦੇਖੂਗਾ ਅਗਲਾ ਕਹੂ ਆ ਮੱਥੇ ਮਾਰੇ ਸਮਾਨ।
ਲੈ ਚਾਚੀ ਹੁਣ ਉਹ ਤਾਂ ਵਿਚਾਰੀ ਸੋਚਦੀ ਹੋਣੀ ਵੀ ਮੇਰਾ ਸਮਾਨ ਨੀ ਮੈਨੂੰ ਵਰਤਨ ਦਿੰਦੀ।
ਨਹੀਂ ਵਿਚਾਰੀ ਕਾਹਦੇ ਨਾਲ ਹੈਗੀ, ਇੰਨਾ ਵਧੀਆ ਘਰ ਮਿਲ ਗਿਆ, ਹਜੇ ਵਿਚਾਰੀ ਆ ਉਹ।
ਲੈ ਚਾਚੀ ਮੈਂ ਤਾਂ ਪਿੰਡ 'ਚ ਹੋਰੇ ਗੱਲਾਂ ਸੁਣਦੀ ਸੀ, ਉਰੇ ਆ ਕੇ ਤਾਂ ਮੈਨੂੰ ਹੋਰੇ ਕੁਛ ਸੁਣਨ ਨੂੰ ਮਿਲੀ ਜਾਂਦਾ ਹੁਣ।
ਕੁੜੇ ਕੀ ਪਿੰਡ ਵਾਲੇ ਤਾਂ ਸੌ ਗੱਲਾਂ ਬਣਾਉਂਦੇ ਹੁੰਦੇ ਆ, ਜਦੋਂ ਅਗਲੇ ਢਿੱਡ ਦੀ ਗੱਲ ਪੁੱਛਦਾ ਨਾ ਉਦੋਂ ਪਤਾ ਲੱਗਦਾ। ਇਹ ਤਾਂ ਜਾਂ ਤਾਂ ਮੈਨੂੰ ਪਤਾਗਾ ਜਾਂ ਮੇਰੇ ਪਰਿਵਾਰ ਨੂੰ ਪਤਾ, ਤਾਂ ਮੈਂ ਦੀਆਂ ਤਾਂ ਗੱਲਾਂ ਨੇ।
ਹਾਂ ਤੇ ਪ੍ਰੀਤ ਦਿਖਦੀ ਨੀ ਕਿੱਥੇ?
ਕਿੱਥੇ ਬੈਠੀ ਹੈ? ਅੰਦਰ ਬੈਠੀ ਹੈਗੀ?
ਅੰਦਰ ਹੀ ਬੈਠੀ ਹੈਗੀ।
ਅੱਛਾ, ਤੇ ਉਹ ਕਹਿੰਦੀ ਸੀ ਮੈਂ ਤਾਂ ਲਵਪ੍ਰੀਤ ਦਾ ਵਿਆਹ ਕਢਵਾ ਲਿਆ ਕਿ ਹਜੇ ਕਢਵਾਇਆ ਨਹੀਂ?
ਨੀ ਕਢਵਾ ਲਿਆ, ਉਹੀ ਤਾਂ ਤੈਨੂੰ ਗੱਲਾਂ ਕਰੀ ਜਾਂਦੀ ਆ ਮੈਂ ਤੇਰੇ ਨਾਲ ਵੀ ਭਾਈ ਤੂੰ ਵੀ ਕੋਈ ਕੰਮ ਕਾਰ ਕਰਾ ਜਾ ਕਰਾ ਕੇ ਆਈ ਕਿ ਤੂੰ ਵੀ ਨੂੰਹ ਐ।
ਹਾਂ, ਚੱਲ ਕੰਮ ਤਾਂ ਮੈਂ ਕਰਵਾ ਲਿਆ ਕਰੂੰ, ਐਂ ਤਾਂ ਦੱਸ ਵੀ ਕਢਵਾ ਲਿਆ। ਉਹ ਤਾਂ ਠੀਕ ਹੈ ਚਾਚੀ, ਵੀ ਕਢਵਾ ਲਿਆ ਵਿਆਹ?
ਹੈ ਹਾਂ, ਵਿਆਹ ਤਾਂ ਕਢਵਾ ਲਿਆ।
ਹਾਂ, ਕਿੰਨੀ ਤਰੀਕ ਦਾ ਗਾ?
ਨਹੀਂ ਵਿਆਹ 'ਚ ਤਾਂ ਹਜੇ ਟਾਈਮ ਪਿਆਗਾ, ਤਾਂ ਹੀ ਤਾਂ ਤੁਹਾਨੂੰ ਦੱਸਿਆ ਨੀਗਾ।
ਅੱਛਾ।
ਤੂੰ ਤਾਂ ਆਪ ਮਗਰ ਲੱਗਦੀ ਆਂ ਉਹਨਾਂ ਦੇ, ਆਏ ਨਹੀਂ ਸੋਚਦੀ ਵੀ ਚਾਚੀ ਨਾਲ ਸੌ ਕੰਮ ਕਰਾਇਆ ਮੈਂ ਕੋਈ।
ਹਾਂ, ਕੋਈ ਨਾ ਚਾਚੀ, ਮੈਂ ਆ ਜਾਇਆ ਕਰੂੰਗੀ, ਮੈਨੂੰ ਕਿਹੜਾ ਟਾਈਮ ਲੱਗਦਾ, ਮੇਰੇ ਤਾਂ ਆਪ ਬਥੇਰੇ ਕੰਮ ਹੁੰਦੇ ਹੈਗੇ।
ਕੁੜੇ ਮੈਨੂੰ ਆਏਂ ਹੈਗਾ ਵੀ ਕੋਈ ਪੱਖੀ ਪੁੱਖੀ ਘੱਟ ਹੁੰਦੀ ਆ ਜਾਂ ਕੋਈ ਝੋਲਾ ਝਾਲਾ ਘੱਟ ਹੁੰਦਾਗਾ, ਊਂ ਤਾਂ ਕੱਢੇ ਪਏ ਨੇਗੇ ਝੋਲੇ ਤੇ ਪੱਖੀਆਂ ਵੀ ਬਣਾਈਆਂ ਪਈਆਂ, ਵੀ ਚੱਲ ਇੱਕ ਅੱਧੀ ਵੱਧ ਹੋ ਜੇ ਹਨਾ, ਤੇ ਐਂ ਕਹਿ ਦਾਂਗੇ ਵੀ ਸੱਸ ਨੂੰ ਦੇ ਦਾਂਗੇ।
ਹਾਂ। ਅੱਛਾ। ਹਾਂ ਹਾਂ।
ਤੈਨੂੰ ਪਤਾ।
ਤੇ ਪ੍ਰੀਤ ਪ੍ਰੀਤ ਦਿਖਦੀ ਨਹੀਂ ਹੈਗੀ।
ਓਹੋ ਪੁੱਤ, ਤੂੰ ਵਾਰ-ਵਾਰ ਪੁੱਛੀ ਜਾਂਦੀ ਆ ਪ੍ਰੀਤ ਕਿੱਥੇ ਆ, ਪ੍ਰੀਤ ਕਿੱਥੇ ਆ। ਤੈਨੂੰ ਕੀ ਦੱਸਾਂ ਮੈਂ, ਤੈਨੂੰ ਕਹਿ ਦਿੰਦੀ ਆ ਵੀ ਉੱਥੇ ਹੀ ਹੋਊਗੀ, ਉੱਥੇ ਹੀ। ਉਹ ਤਾਂ ਫੋਨ ਤੇ ਲੱਗੀ ਪਈ ਹੋਊਗੀ ਕੰਮ, ਜਦੋਂ ਕੰਮ ਕਰਿਆ ਨਹੀਂ ਤੇ ਫੋਨ ਤੇ ਹੈਲੋ ਹਾਂ ਠੀਕ ਹੈ, ਬਸ ਆਏ ਸਾਰਾ ਦਿਨ ਜੈ ਖਾਣੇ ਦਿਨ ਤਾਂ ਸਾਰਾ ਦਿਨ ਕੀ ਗੱਲਾਂ ਵੱਜਦੀਆਂ ਨੇ ਇਹਦੇ ਤੇ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਾ ਚਾਚੀ, ਉਹਨੂੰ ਤੇਰਾ ਡਰ ਡੁਰ ਹੈ ਨਹੀਂ ਜਮਾ ਵੀ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈਗੀ।
ਨਹੀਂ ਅੱਜ ਕੱਲ੍ਹ ਦੀਆਂ ਪੁੱਤ ਕਿੱਥੇ ਡਰਦੀਆਂ ਨੇ, ਨਾਲੇ ਤੂੰ ਨਹੀਂ ਡਰਦੀ ਹੋਵੇਂਗੀ।
ਲੈ ਚਾਚੀ, ਮੈਂ ਤਾਂ ਬਥੇਰਾ ਡਰਦੀ ਆ ਮੇਰੀ ਸੱਸ ਤੋਂ, ਮੈਂ ਤਾਂ ਜਮਾ ਵੀ ਨੀ ਫੋਨ ਦੇਖਦੀ। ਨਾਲੇ ਮੇਰੇ ਤਾਂ ਕੰਮੇ ਕਿੱਥੇ ਲੋਟ ਆਉਂਦੇ ਨੇ, ਸਾਰਾ ਦਿਨ ਮੇਰਾ ਤਾਂ ਚਾਚੀ ਐਂ ਲੰਘ ਜਾਂਦਾ ਕੰਮਾਂ 'ਚ ਹੀ।
ਨਹੀਂ ਸੱਚੀ ਨਹੀਂ ਦੇਖ ਲੈ, ਨਹੀਂ ਸਾਡਾ ਪੋਪੀ ਵੀ ਮਿਲਣ ਆਇਆ ਤੈਨੂੰ।
ਲੈ ਹੋਰ ਚਾਚੀ। ਲੈ ਹੋਰ।
ਤੇ ਹੋਰ ਚਾਹ ਬਣਾਵਾਂ?
ਨਾ ਬਸ ਚਾਚੀ, ਚਾਹ ਤਾਂ ਮੈਂ ਹੁਣ ਪੀ ਕੇ ਆਈ ਸੀਗੀ, ਮੈਂ ਚੱਲ ਚਾਚੀ ਕੋਲ ਗੇੜਾ ਮਾਰਿਆ ਮੈਂ ਮਾੜਾ ਜਿਹਾ।
ਨਹੀਂ ਮੇਰੀ ਗੱਲ ਸੁਣ, ਉਹ ਲਵਪ੍ਰੀਤ ਉੱਥੇ ਪੈ ਗਈ, ਉਹ ਫੋਨ ਤੇ ਗੱਲਾਂ ਕਰਦੇ ਨੇ, ਮੈਂ ਇੱਥੇ ਆ ਕੇ ਬਹਿ ਗਈ, ਮੈਂ ਚੱਲ ਕੋਈ ਆਇਆ ਗਿਆ ਹੁੰਦਾ ਨਾ, ਤੇ ਬਾਹਰ ਕੋਲੇ ਨਿਗਾਹ ਰੱਖੀ ਦੀ ਆ, ਤੈਨੂੰ ਪਤਾ ਅੱਜ ਕੱਲ੍ਹ ਸੌ ਚੀਜ਼ਾਂ ਚੱਕੀਆਂ ਜਾਂਦੀਆਂ ਨੇ ਗੀਆਂ।
ਹੂੰ। ਹਾਂ ਚਾਚੀ। ਹੋਰ ਸਹੀ ਗੱਲ ਹੈ ਚਾਚੀ, ਆ ਦੁਪਹਿਰੇ ਏਡੇ ਏਡੇ ਹੋਏ ਪਏ ਨੇਗੇ।
ਨਹੀਂ ਊਂ ਤਾਂ ਮੈਂ ਜਿੰਦਾ ਲਾ ਕੇ ਰੱਖ ਰੱਖਿਆ।
ਹੈਂ ਚਾਚੀ, ਜਿੰਦਾ ਲਾ ਰੱਖਿਆ ਗਾ?
ਨਹੀਂ ਹਾਂ ਪੁੱਤ, ਮੈਂ ਤਾਂ ਜਿੰਦਾ ਲਾ ਰੱਖਿਆਗਾ, ਕੀ ਪਤਾ ਲੱਗਦਾ ਕਿਸੇ ਦਾ ਕੋਈ ਚੀਜ਼ ਚੱਕ ਕੇ ਲੈ ਜੇ।
ਨਾ ਚਾਚੀ, ਇਹ ਤਾਂ ਗੱਲ ਤੇਰੀ ਬਾਹਲੀ ਗਲਤ ਹੈਗੀ, ਸੁੱਕੀ ਸਾਂਦੀ ਨਾਲ ਤਾਂ ਜਿੰਦਾ ਨਹੀਂ ਲਾਉਂਦੇ ਹੁੰਦੇ ਘਰ ਨੂੰ।
ਕੁੜੇ ਤੂੰ ਤਾਂ ਬਾਹਲੀ ਸਿਆਣੀ ਹੈਗੀ, ਮੈਨੂੰ ਮੱਤਾ ਦਿੰਨੀ ਆ। ਲੈ
ਚਾਚੀ, ਸਿਆਣੀ ਵਾਲੀ ਗੱਲ ਨਹੀਂ ਹੈਗੀ ਨਾ, ਜਦੋਂ ਅਗਲੀ ਦੇ ਘਰਦਿਆਂ ਨੇ ਸਮਾਨ ਦਿੱਤਾ ਹੈਗਾ ਉਹੀ ਵਰਤੂਗੀ, ਹੁਣ ਤੇਰਾ ਹੱਕ ਕੀ ਬਣਦਾ ਜਿੰਦਾ ਲਾਉਣ ਦਾ?
ਲੈ ਜਦੋਂ ਮੇਰੇ ਘਰੇ ਆ ਗਿਆ ਸਮਾਨ ਫਿਰ ਮੇਰਾ ਹੈਗਾ, ਉਹਦੇ ਘਰਦਿਆਂ ਨੇ ਉਹਨੂੰ ਵਰਤਣ ਵਾਸਤੇ ਦਿੱਤਾ ਹੈ।
ਫਿਰ ਚਾਚੀ ਬਰਤਨ ਦਾ ਤੂੰ ਦਿੰਦੀ ਵੀ ਨਹੀਂ ਹੈਗੀ, ਉਹਨੂੰ ਤਾਂ ਜਿੰਦਾ ਲਾਈ ਬੈਠੀ ਆ ਤੂੰ ਦੇਖ।
ਉਹ ਮੇਰੀ ਮਰਜ਼ੀ, ਮੈਂ ਆਪਦੇ ਘਰੇ ਕੀ ਵਰਤਣ ਦੇਣਾ ਕੀ ਨਹੀਂ ਵਰਤਣ ਦੇਣਾ।
ਉਹ ਤਾਂ ਚੱਲ ਤੇਰੀ ਮਰਜ਼ੀ ਹੈ ਚਾਚੀ, ਬਾਕੀ ਸਮਾਨ ਤਾਂ ਉਹਦਾ ਹੈ, ਜੇ ਉਹ ਨਹੀਂ ਵਰਤੂਗੀ ਹੋਰ ਕੌਣ ਵਰਤੂਗਾ ਫਿਰ?
ਨਹੀਂ ਜਿੰਦਾ ਤਾਂ ਮੈਂ ਤਾਂ ਲਾਇਆਗਾ ਵੀ ਮੇਰੇ ਪੁੱਤ ਨੂੰ ਆਹੀ ਸਮਾਨ ਸੀ ਘਟੀਆ ਦੇਣ ਵਾਸਤੇ। ਹੁਣ ਮੈਨੂੰ ਤਾਂ ਸ਼ਰਮ ਆਉਂਦੀ ਹੈਗੀ।
ਚੱਲ ਉਹ ਤਾਂ ਤੇਰੀ ਮਰਜ਼ੀ ਹੈ ਚਾਚੀ, ਪਰ ਤੇਰੀ ਨੂੰਹ ਨੂੰ ਤਾਂ ਜੰਮੀ ਅਕਲ ਨਹੀਂ ਹੈਗੀ ਨਾ, ਉਹਨੂੰ ਐ ਨਹੀਂ ਦਿਖਦਾ ਹੈਗਾ ਵੀ ਜਠਾਣੀ ਆਈ ਬੈਠੀ ਹੈਗੀ, ਚਾਹ ਚੂ ਪੁੱਛ ਲਾਂ।
ਨਹੀਂ ਹੋਰ ਮੈਂ ਤੈਨੂੰ ਕੀ ਰੋਣੇ ਰੋਨੀ ਐ, ਜੇ ਇੰਨੀ ਅਕਲ ਹੁੰਦੀ ਤਾਂ ਹੁਣ ਪਾਣੀ ਦਾ ਗਲਾਸ ਤੇ ਚਾਹ ਨਾ ਆ ਜਾਂਦੀ।
ਹਾਂ ਚਾਚੀ, ਨਾ ਉਹ ਤਾਂ ਬਾਹਰ ਆ ਕੇ ਵੀ ਨੀ ਦੇਖਦੀ ਹੈਗੀ ਵੀ ਕੌਣ ਆਇਆ ਬੈਠਾ ਹੈ, ਉਹਨੂੰ ਆਵਾਜ਼ ਤਾਂ ਸੁਣਦੀ ਹੋਣੀ ਵੀ ਕੋਈ ਆਇਆ ਬੈਠਾ ਹੈਗਾ।